महाराज का। बोल दरबार की जय। जयकारा शनिदेव महाराज जी का। बोल सांचे दरबार की जय। बोल सांचे दरबार की जय।
ਬੋਲੋ ਸ਼ੰਕਰ
ਭਗਵਾਨ ਕੀ ਜੈ।
ਅਸੀਂ ਸ਼ਨੀ ਦੇ ਮੰਦਰ ਟਰਸਟ ਵੱਲੋਂ ਸਾਰੇ ਭਰਾ, ਮੈਂਬਰ, ਵੱਡੇ ਛੋਟੇ ਸਭ ਇਕੱਠੇ ਹੋ ਕੇ ਇਹ ਮੀਟਿੰਗ ਕੀਤੀ ਹੈ। 26 ਤਰੀਕ ਨੂੰ ਸ਼ਨੀ ਜਯੰਤੀ ਸੋਮਵਾਰ ਜੇਠ ਮਹੀਨੇ ਦੀ ਮੱਸਿਆ ਨੂੰ ਹੁੰਦੀ ਹੈ। ਪ੍ਰਭੂ ਦਾ ਦਿਨ ਮਨਾਇਆ ਜਾਣਾ ਸ਼ਨੀ ਦੇਵ ਮਹਾਰਾਜ ਦਾ। ਔਰ ਸਵੇਰੇ ਇਸ਼ਨਾਨ ਹੋਣਾ, ਉਹਦੇ ਤੋਂ ਬਾਅਦ ਪੂਜਾ ਪਾਠ ਹੋਣੀ, ਉਸ ਤੋਂ ਬਾਅਦ ਹਵਨ ਹੋਣਾ, ਉਸ ਤੋਂ ਬਾਅਦ ਲੰਗਰ ਵਿਤਰਿਤ ਕੀਤਾ ਜਾਣਾ ਸਾਰੀ ਰਾਤ ਤੱਕ। ਤਿਆਰੀ ਨੂੰ ਤੇ ਚਲੋ ਗੱਲਾਂ ਮੀਟਿੰਗਾਂ ਕਰਦੇ ਸੱਜਣਾ ਬੇਲੀਆਂ ਨਾਲ ਡੇਢ ਕੁ ਮਹੀਨਾ ਹੋ ਗਿਆ। ਕੋਈ ਕੰਮ ਕੋਈ ਨਹੀਂ ਰਹਿ ਗਿਆ। ਲਾਈਟ ਵਗੈਰਾ ਲੱਗ ਗਈ ਹੈ ਸਾਰੀ, ਜੋ ਟੈਂਟ ਵਗੈਰਾ ਸਾਰਾ ਕੁਝ ਹੋ ਗਿਆ ਦਾ। ਪ੍ਰਭੂ ਦਾ ਸੋਮਵਾਰ ਦਿਨ ਹੈ, ਉਸ ਤੋਂ ਸ਼ੁਰੂ ਹੋ ਜਾਏਗੀ, ਸਵੇਰੇ ਰਾਤ 11 ਵੱਜ ਜਾਣਗੇ।
ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹੋ ਕਹਾਂਗੇ, ਪ੍ਰਭੂ ਦੇ ਅੱਗੇ ਆਣ ਕੇ ਹੱਥ ਜੋੜੋ, ਮਹਾਰਾਜ ਦੇ ਚਰਨਾਂ 'ਚ ਆਪਣੀ ਅਰਦਾਸ ਕਰੋ ਔਰ ਪੁੰਨ ਦੇ ਭਾਗੀ ਬਣੋ। ਜੈ ਸ਼ਨੀ ਦੇਵ।
ਔਰ
ਕੇਕ ਨਹੀਂ ਕੱਟਿਆ ਜਾ ਸਕਦਾ, ਕੇਕ ਬੰਦ ਆ। ਪ੍ਰਸ਼ਾਦ ਜਿਹੜਾ ਬਾਕੀ ਮਰਜ਼ੀ ਲਿਆਉਣ, ਮਿੱਠਾ, ਫਲ ਜੋ ਮਰਜ਼ੀ ਲਿਆਉਣ, ਬਰਫੀ, ਛੋਲੇ, ਪ੍ਰਭੂ ਦੇ ਗੁਲਾਬ ਜਾਮਣ, ਜੋ ਮਰਜ਼ੀ ਲਿਆਉਣ, ਸਿਰਫ ਕੇਕ ਨਹੀਂ ਕੱਟਣਾ।
ਲਓ ਜੀ, ਜੈਕਾਰਾ ਸ਼ਨੀ ਦੇਵ ਮਹਾਰਾਜ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਤਿਆਰੀਆਂ ਤੁਹਾਨੂੰ ਸਾਡੇ ਪਹਿਲੇ ਚੇਅਰਮੈਨ ਸਾਹਿਬ ਨੇ ਦੱਸ ਹੀ ਦਿੱਤੀਆਂ ਨੇ ਕਿ ਸਾਰੀਆਂ ਤਿਆਰੀਆਂ, ਲਾਈਟ ਸ਼ਾਈਟ, ਜੋ ਵੀ ਇੰਤਜ਼ਾਮ ਇੱਥੇ ਮੰਦਰ ਦੇ ਵਿੱਚ ਹੋਇਆ, ਉਹ ਕਰ ਰਹੇ ਆ ਤੇ ਨਾਲ ਕੋਈ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਸਭ ਕੰਮ ਹੋ ਰਿਹਾ ਹੈ। ਤੇ ਬਾਕੀ ਸੋਮਵਾਰ ਦਿਨ, ਸ਼ਨੀਵਾਰ ਪ੍ਰਭੂ ਜੀ ਦਾ ਜਨਮ ਦਿਨ ਆ, ਉਹਦੀ ਜਨਮ ਸ਼ਤਾਬਦੀ ਮਨਾਉਣੀ ਹੈ। ਸਵੇਰੇ 5 ਵਜੇ ਪ੍ਰਭੂ ਦਾ ਇਸ਼ਨਾਨ ਕਰਾਇਆ ਜਾਏਗਾ ਤੇ 7 ਵੱਜ ਜਾਣਗੇ। 7 ਵਜੇ ਜਿਹੜਾ ਵਾ ਕੜਾਹ ਪ੍ਰਸ਼ਾਦ ਜਿਹੜਾ ਵਾ ਸ਼ੁਰੂ ਕਰ ਦਿੱਤਾ ਜਾਏਗਾ ਤੇ 10 ਵਜੇ ਹਵਨ ਵਗੈਰਾ ਕੀਤਾ ਜਾਏਗਾ। 12 ਵਜੇ ਪੂਰਨ ਪਾ ਕੇ ਉਸ ਤੋਂ ਬਾਅਦ ਨਾਲ ਨਾਲ ਕਚੌਰੀ ਦਾ ਲੰਗਰ ਜਿਹੜਾ ਸਵੇਰੇ 7 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਲੰਗਰ ਚੱਲੇਗਾ। ਇਹ ਸਾਰੇ ਸ਼ਹਿਰ ਵਾਲਿਆਂ ਨੂੰ ਸਾਡੀ ਰਿਕੁਐਸਟ ਹੈ, ਪ੍ਰਾਰਥਨਾ ਵਾ ਕਿ ਆਣ ਕੇ ਸ਼ਨੀ ਦੇਵ ਮਹਾਰਾਜ ਦਾ ਦਰਸ਼ਨ ਕਰਨ, ਮੱਥਾ ਟੇਕਣ ਤੇ ਉਹਨਾਂ ਕੋਲੋਂ ਆਸ਼ੀਰਵਾਦ ਲੈਣ।
ਸਾਡੀ ਸਾਰੀ ਟੀਮ ਦਾ ਇੱਥੇ ਸ਼ਨੀ ਮੰਦਿਰ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ ਹਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹੀ ਸੂਚਨਾ ਦੇਣਾ ਚਾਹਾਂਗਾ ਕਿ 26 ਤਰੀਕ ਦਿਨ ਸੋਮਵਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਜਯੰਤੀ ਦਾ ਪਾਵਨ ਉਤਸਵ ਬੜੀ ਸ਼ਰਧਾ ਦੇ ਹਰਸ਼ੋੱਲਾਸ ਨਾਲ ਸ਼ਨੀ ਮੰਦਿਰ ਧਰਮਪੁਰਾ ਕਲੋਨੀ ਵਿੱਚ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਸਾਰੇ ਸ਼ਹਿਰ ਨਿਵਾਸੀ ਲਗਾਤਾਰ ਸਾਨੂੰ 25 ਤੋਂ 30 ਸਾਲ ਤੋਂ ਸਹਿਯੋਗ ਕਰਦੇ ਆ ਰਹੇ ਨੇ ਤੇ ਇਸ ਵਾਰ ਵੀ ਸ਼ਹਿਰ ਵਾਸੀ ਪੂਰਾ ਸਹਿਯੋਗ ਦੇ ਰਹੇ ਨੇ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਅਪੀਲ ਕਰਾਂਗਾ ਕਿ ਇਸ ਦਿਨ ਪ੍ਰਭੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਤੇ ਪੁੰਨ ਦੇ ਭਾਗੀ ਬਣਨ। ਮੇਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਅਪੀਲ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਕੇਕ ਤੇ ਪੇਸਟਰੀ ਦਾ ਭੋਗ ਨਹੀਂ ਲਗਾਇਆ ਜਾਏਗਾ, ਬਾਕੀ ਜੋ ਸੰਗਤ ਲਿਆਏਗੀ ਸਾਰੇ ਉਸ ਚੀਜ਼ ਦਾ ਭੋਗ ਲਗਾਇਆ ਜਾਏਗਾ।
ਕਿੰਨੀਆਂ ਕੁ ਸਾਰੇ ਤਿਆਰੀਆਂ ਹੋ ਗਈਆਂ?
ਸੋਨੂ ਜੀ, ਲਗਭਗ 1 ਮਹੀਨੇ ਤੋਂ ਤਿਆਰੀਆਂ ਚੱਲ ਰਹੀਆਂ, ਜੋ ਕਿ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ, ਤੇ ਲਗਭਗ ਤਿਆਰੀਆਂ ਮੁਕੰਮਲ ਹੋ ਗਈਆਂ। ਬਾਕੀ ਜਿਹੜਾ ਕੋਈ ਕੰਮ ਰਹਿ ਗਿਆ, ਇਸ ਸਵੇਰ ਤੱਕ ਹੋ ਜਾਏਗਾ।